Diwali ਦੇ ਤਿਉਹਾਰ ਕਰਕੇ ਸਪੈਸ਼ਲ ਨਾਕਾਬੰਦੀ ਚੈਕਿੰਗ ਚੱਲ ਰਹੀ ਹੈ। ਸ਼੍ਰੀਮਾਨ ਐਸਐਸਪੀ ਸਾਹਿਬ ਪਟਿਆਲਾ, ਡੀਐਸਪੀ ਸਾਹਿਬ ਰਾਜਪੁਰਾ ਦੀ ਹਦਾਇਤਾਂ ਤੇ ਦਸਤਾ ਚੈਕਿੰਗ ਨਾਕੇ ਤੇ ਲੱਗੇ ਹੋਏ ਸੀ। ਕੱਲ੍ਹ ਜਗਜੀਤ ਸਿੰਘ ਹੌਲਦਾਰ ਨੇ ਅੰਡਰਬ੍ਰਿਜ 'ਤੇ ਨਾਕਾ ਲਾਇਆ ਸੀ। ਇਸ ਦੌਰਾਨ ਚੈਕਿੰਗ ਕੀਤੀ, ਇੱਕ ਵਿਅਕਤੀ ਤੋਂ 200 ਗ੍ਰਾਮ ਅਫੀਮ ਬਰਾਮਦ ਹੋਈ।
ਹੋਰ ਜਿਹੜੇ ਮੁੱਲ ਹੋਰ ਕੀ ਬਰਾਮਦ ਹੋਇਆ ਇਹਨਾਂ ਕੋਲ?
ਇੱਕ ਏਐਸਆਈ ਬਲਦੇਵ ਸਿੰਘ ਵੱਲੋਂ ਦੌਰਾਨੇ ਗਸ਼ਤ ਪਰਚਾ ਐਫਆਈਆਰ ਪਹਿਲਾਂ ਦਿੱਤੀ ਹੋਈ ਸੀ। ਉਹ ਦੋਸ਼ੀ ਨੂੰ ਕਾਬੂ, ਯਸ਼ਪਾਲ ਨਾਂ ਦੇ ਦੋਸ਼ੀ ਨੂੰ ਕਾਬੂ ਕਰਕੇ ਉਹ ਚਾਰ ਸਿਲੰਡਰ, ਇੱਕ ਐਕਟਿਵਾ ਬਰਾਮਦ ਕੀਤੀ ਉਹਨੂੰ।
ਸਰ ਜੀ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕੋਈ ਸਖਤੀ ਕੀਤੀ ਜਾ ਰਹੀ ਹੈ?
ਬਿਲਕੁਲ ਪੂਰੀ ਸਖਤੀ ਕੀਤੀ ਜਾ ਰਹੀ ਹੈ। ਤਿਉਹਾਰਾਂ ਦੇ ਵਿੱਚ ਕਿਸੇ ਨੂੰ ਕੋਈ ਵੀ ਬਖਸ਼ਿਆ ਨਹੀਂ ਜਾਏਗਾ ਮਾੜੇ ਅਨਸਰ ਨੂੰ।
ਕੀ ਸੰਦੇਸ਼ ਦੇਣਾ ਚਾਹੁੰਦੇ ਇਹਨਾਂ ਨੂੰ?
ਸੰਦੇਸ਼ ਚੋਰਾਂ ਨੂੰ ਇਹ ਸੰਦੇਸ਼ ਹੈ ਵੀ ਜਾਂ ਤਾਂ ਰਾਜਪੁਰਾ ਛੱਡ ਜਾਓ ਜਾਂ ਚੋਰੀ ਛੱਡ ਜਾਓ।
ਕੀ ਧਾਰਾ ਲਾਈ ਸਰ ਇਹਨਾਂ ਤੇ?
ਚੋਰੀ ਦੀ ਧਾਰਾ ਨਾਲ ਲੱਗੀ ਤੇ ਇੱਕ ਬਾਕੀ ਅਫੀਮ ਵਾਲੇ ਦੇ ਐਨਡੀਪੀਐਸ।
ਕਿੰਨੇ ਦਿਨ ਦਾ ਰਿਮਾਂਡ ਇਹਨਾਂ ਦਾ?
ਇਹ ਸਰ ਜਿਹਨਾਂ ਤੋਂ
ਇਹਨਾਂ ਦੋ ਦਿਨ ਅੱਜ ਪੇਸ਼ ਕੀਤੇ ਨੇ, 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਦੋਨਾਂ ਦਾ ਹੀ, ਚੋਰਾਂ ਦਾ, ਚੋਰ ਦਾ ਵੀ ਤੇ ਅਫੀਮ ਵਾਲੇ ਦਾ ਵੀ।
ਇਹ ਸਰ, ਜਿਹੜੀ ਚੋਰੀ ਦੀ ਵਾਰਦਾਤ ਹੈ, ਪਹਿਲਾਂ ਵੀ ਕੁਛ ਇਹਨਾਂ ਦਾ ਕੋਈ ਬੈਕਗਰਾਉਂਡ ਜਾਂ ਉਸਦਾ ਨਿਕਲਿਆ ਕੁਛ?
ਪਹਿਲਾਂ ਵੀ ਇਹਨਾਂ ਦੇ ਇੱਕ ਇੱਕ ਦੋ ਦੋ ਪਰਚੇ ਹੈਗੇ, ਚੋਰੀ ਵਾਲੇ ਤੇ ਵੀ ਹੈਗਾ ਤੇ ਅਫੀਮ ਵਾਲੇ ਦੇ ਵੀ ਹੈਗੇ ਪਰਚੇ।
ਉਹ ਚੋਰੀਆਂ ਦੇ ਹੈ ਕਿ?
ਚੋਰੀ ਦੇ।
ਇਹ ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਦੋਨੇ ਰਾਜਪੁਰ ਦੇ ਨੇ।
ਕੀ ਨਾਂ ਇਹਨਾਂ ਦਾ?
ਇੱਕ ਦਾ ਯਸ਼ਪਾਲ ਹੈ ਚੋਰ ਦਾ ਤੇ ਅਫੀਮ ਵਾਲੇ ਦਾ ਕਮਲ ਕੁਮਾਰ ਹੈ। ਦੀਵਾਲੀ ਦੇ ਤਿਉਹਾਰ ਕਰਕੇ ਸਪੈਸ਼ਲ ਨਾਕਾਬੰਦੀ ਚੈਕਿੰਗ ਚੱਲ ਰਹੀ ਹੈ। ਸ਼੍ਰੀਮਾਨ ਐਸਐਸਪੀ ਸਾਹਿਬ ਪਟਿਆਲਾ, ਡੀਐਸਪੀ ਸਾਹਿਬ ਰਾਜਪੁਰਾ ਦੀ ਹਦਾਇਤਾਂ ਤੇ ਦਸਤਾ ਚੈਕਿੰਗ ਨਾਕੇ ਤੇ ਲੱਗੇ ਹੋਏ ਸੀ। ਕੱਲ੍ਹ ਜਗਜੀਤ ਸਿੰਘ ਹੌਲਦਾਰ ਨੇ ਅੰਡਰਬ੍ਰਿਜ 'ਤੇ ਨਾਕਾ ਲਾਇਆ ਸੀ। ਇਸ ਦੌਰਾਨ ਚੈਕਿੰਗ ਕੀਤੀ, ਇੱਕ ਵਿਅਕਤੀ ਤੋਂ 200 ਗ੍ਰਾਮ ਅਫੀਮ ਬਰਾਮਦ ਹੋਈ।
ਹੋਰ ਜਿਹੜੇ ਮੁੱਲ ਹੋਰ ਕੀ ਬਰਾਮਦ ਹੋਇਆ ਇਹਨਾਂ ਕੋਲ?
ਇੱਕ ਏਐਸਆਈ ਬਲਦੇਵ ਸਿੰਘ ਵੱਲੋਂ ਦੌਰਾਨੇ ਗਸ਼ਤ ਪਰਚਾ ਐਫਆਈਆਰ ਪਹਿਲਾਂ ਦਿੱਤੀ ਹੋਈ ਸੀ। ਉਹ ਦੋਸ਼ੀ ਨੂੰ ਕਾਬੂ, ਯਸ਼ਪਾਲ ਨਾਂ ਦੇ ਦੋਸ਼ੀ ਨੂੰ ਕਾਬੂ ਕਰਕੇ ਉਹ ਚਾਰ ਸਿਲੰਡਰ, ਇੱਕ ਐਕਟਿਵਾ ਬਰਾਮਦ ਕੀਤੀ ਉਹਨੂੰ।
ਸਰ ਜੀ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕੋਈ ਸਖਤੀ ਕੀਤੀ ਜਾ ਰਹੀ ਹੈ?
ਬਿਲਕੁਲ ਪੂਰੀ ਸਖਤੀ ਕੀਤੀ ਜਾ ਰਹੀ ਹੈ। ਤਿਉਹਾਰਾਂ ਦੇ ਵਿੱਚ ਕਿਸੇ ਨੂੰ ਕੋਈ ਵੀ ਬਖਸ਼ਿਆ ਨਹੀਂ ਜਾਏਗਾ ਮਾੜੇ ਅਨਸਰ ਨੂੰ।
ਕੀ ਸੰਦੇਸ਼ ਦੇਣਾ ਚਾਹੁੰਦੇ ਇਹਨਾਂ ਨੂੰ?
ਸੰਦੇਸ਼ ਚੋਰਾਂ ਨੂੰ ਇਹ ਸੰਦੇਸ਼ ਹੈ ਵੀ ਜਾਂ ਤਾਂ ਰਾਜਪੁਰਾ ਛੱਡ ਜਾਓ ਜਾਂ ਚੋਰੀ ਛੱਡ ਜਾਓ।
ਕੀ ਧਾਰਾ ਲਾਈ ਸਰ ਇਹਨਾਂ ਤੇ?
ਚੋਰੀ ਦੀ ਧਾਰਾ ਨਾਲ ਲੱਗੀ ਤੇ ਇੱਕ ਬਾਕੀ ਅਫੀਮ ਵਾਲੇ ਦੇ ਐਨਡੀਪੀਐਸ।
ਕਿੰਨੇ ਦਿਨ ਦਾ ਰਿਮਾਂਡ ਇਹਨਾਂ ਦਾ?
ਇਹ ਸਰ ਜਿਹਨਾਂ ਤੋਂ
ਇਹਨਾਂ ਦੋ ਦਿਨ ਅੱਜ ਪੇਸ਼ ਕੀਤੇ ਨੇ, 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਦੋਨਾਂ ਦਾ ਹੀ, ਚੋਰਾਂ ਦਾ, ਚੋਰ ਦਾ ਵੀ ਤੇ ਅਫੀਮ ਵਾਲੇ ਦਾ ਵੀ।
ਇਹ ਸਰ, ਜਿਹੜੀ ਚੋਰੀ ਦੀ ਵਾਰਦਾਤ ਹੈ, ਪਹਿਲਾਂ ਵੀ ਕੁਛ ਇਹਨਾਂ ਦਾ ਕੋਈ ਬੈਕਗਰਾਉਂਡ ਜਾਂ ਉਸਦਾ ਨਿਕਲਿਆ ਕੁਛ?
ਪਹਿਲਾਂ ਵੀ ਇਹਨਾਂ ਦੇ ਇੱਕ ਇੱਕ ਦੋ ਦੋ ਪਰਚੇ ਹੈਗੇ, ਚੋਰੀ ਵਾਲੇ ਤੇ ਵੀ ਹੈਗਾ ਤੇ ਅਫੀਮ ਵਾਲੇ ਦੇ ਵੀ ਹੈਗੇ ਪਰਚੇ।
ਉਹ ਚੋਰੀਆਂ ਦੇ ਹੈ ਕਿ?
ਚੋਰੀ ਦੇ।
ਇਹ ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਦੋਨੇ ਰਾਜਪੁਰ ਦੇ ਨੇ।
ਕੀ ਨਾਂ ਇਹਨਾਂ ਦਾ?
ਇੱਕ ਦਾ ਯਸ਼ਪਾਲ ਹੈ ਚੋਰ ਦਾ ਤੇ ਅਫੀਮ ਵਾਲੇ ਦਾ ਕਮਲ ਕੁਮਾਰ ਹੈ।